ਲਓ ਵੀ ਮਿੱਤਰੋ, ਅੱਜ ਨਾ ਬਾਈ ਹਰਜੀਤ ਦੇ ਸਲੂਨ 'ਚ ਪਹੁੰਚੇ ਆ। ਪਹਿਲਾਂ ਤਾਂ ਆਪਾਂ ਦਾੜ੍ਹੀ ਦਾ ਕੰਮ ਕਰਾ ਰਹੇ ਹਾਂ, ਬਾਲ ਬੂਲ ਮੈਂ ਇੱਕ ਨਾ ਛੱਡੀ, ਪੱਟ ਦੀਂ ਸਮਾਰ ਕੇ। ਤੇ ਉਦੂੰ ਬਾਅਦ ਹੁਣ ਬਾਈ ਕਹਿੰਦਾ ਤੇਰਾ ਰੰਗ ਗੋਰਾ ਗੋਰਾ ਕੱਢ ਦਾਂਗੇ। ਕਿਹੋ ਜਿਹੇ ਤਰੀਕੇ ਵਾਲੀ ਮੈਂ ਪੂਰੀ ਘੈਂਟ ਕਰੀਮ ਹੈ ਇੱਕ ਮੇਰੇ ਕੋਲ, ਬਹੁਤ ਘੈਂਟ ਗੱਲਬਾਤ ਆ। ਜਿਹਨੇ ਰੰਗ ਜਮਾਂ ਨਵੇਂ ਆਲੂ ਵਰਗਾ ਕਢਾਉਣਾ, ਬਾਈ ਹਰਜੀਤ ਕੋਲੇ ਆ ਜਿਓ। ਤੇ ਆਹ ਬਾਕੀ ਸਾਰੀ ਵੀਡੀਓ ਦੇਖੀ ਚੱਲਿਓ, ਹੁਣ ਕਰੀਮਾਂ ਕਰੂਮਾਂ ਲੱਗਣਗੀਆਂ, ਜਦੋਂ ਕਰੀਮਾਂ ਕਰੂਮਾਂ ਲਾਤੀਆਂ ਉਦੂੰ ਬਾਅਦ ਐਂਡ ਤੇ ਰਿਜ਼ਲਟ ਵੀ ਦਿਖਾਵਾਂਗੇ ਤੁਹਾਨੂੰ, ਦੇਖੀ। ਲਓ ਵੀ ਮਿੱਤਰੋ, ਸਾਡੇ ਪਿੰਡ ਵਾਲੇ ਹਰਜੀਤ ਨੇ ਚੱਕ ਲਈ ਮਿੱਤਰੋ ਕਰੀਮ ਤੇ ਗੱਲ੍ਹਾਂ ਗੁੱਲ੍ਹਾਂ ਲਬੇੜਤੀਆਂ ਸਮਾਰ ਕੇ। ਹੁਣ ਲੈ ਵੀ ਮਿੱਤਰੋ, ਐਂ ਦੇਖਿਓ, ਰੰਗ ਦੇਖਿਓ ਜਮਾਂ ਨਵੇਂ ਆਲੂ ਵਰਗਾ। ਤੇ ਮੈਂ ਬਾਈ ਕਹਿੰਦਾ ਕਿ ਤੂੰ ਦੇਖਦਾ ਜਾ, ਕਹਿੰਦਾ ਤੂੰ ਪਛਾਣ 'ਚ ਹੀ ਨਹੀਂ ਆਉਣਾ ਕਹਿੰਦਾ। ਲੈ ਮੈਂ ਹੁਣ ਦੇਖਦੇ ਆ ਝੱਟ ਫਿਰ ਕੀ ਬਣਦਾ। ਲੈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਜੇ ਤੁਹਾਨੂੰ ਵਧੀਆ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਬਾਈ ਬਣ ਕੇ ਦੱਸ ਦਿਓ। ਆਹ ਦੇਖੋ, ਪੂਰੀ ਫੁੱਲ ਸਪੀਡ ਤੇ ਲੱਗਿਆ ਹੋਇਆ ਕਰਤਾਰ ਵਾਲਿਆਂ ਦੀ ਮਸ਼ੀਨ ਵਾਂਗੂ, ਕਿਉਂ ਮੰਨਦੇ ਹੋ? ਤੇ ਲਓ ਵੀ ਮਿੱਤਰੋ, ਹੁਣ ਨਾ ਖਿੱਚ ਕੇ ਇੰਨੀ ਸ਼ੇਅਰ ਕਰ ਦਿਓ ਵੀਡੀਓ, ਰਿਜ਼ਲਟ ਤੁਹਾਨੂੰ ਦਿਖਾਵਾਂਗੇ ਆਪਾਂ। ਇਹ ਨਹੀਂ ਹੈਗਾ ਹਨਾ ਵੀ ਵੀਡੀਓ ਬਣਾ ਲਈ ਆਪਾਂ ਵੀ ਚਲੋ ਛੱਡੋ ਪਰਾਂ, ਸਾਰਾ ਪੂਰਾ ਰਿਜ਼ਲਟ ਦਿਖਾਵਾਂਗੇ। ਆਰਾਮ ਨਾਲ ਘਰੇ ਬਹਿ ਕੇ ਵੀਡੀਓ ਦੇਖੋ। ਸਾਡੇ ਪਿੰਡ ਦੇ ਵਿੱਚ ਬਾਈ ਦੀ ਦੁਕਾਨ ਆ, ਸਾਡੇ ਪਿੰਡੋਂ ਆ ਤੇ ਨਹੀਂ ਕੈਨੇਡਾ ਅਮਰੀਕਾ ਭੱਜੇ ਫਿਰਦੇ ਆ। ਤੇ ਬਾਈ ਨੇ ਛੋਟੀ ਜਿਹੀ ਉਮਰ ਦੇ ਵਿੱਚ ਹਨਾ ਕੰਮ ਸਟਾਰਟ ਕੀਤਾ ਸੀ ਤੇ ਅੱਜ ਪੂਰਾ ਘੈਂਟ ਕੰਮ ਆ ਬਾਈ ਦਾ। ਤੇ ਬਾਈ ਦੀ ਕਦੇ ਆਪਾਂ ਸਪੈਸ਼ਲ ਵੀਡੀਓ ਬਣਾਵਾਂਗੇ। ਅੱਜ ਥੋੜ੍ਹੀ ਜਿਹੀ ਕਾਹਲ ਸੀ, ਬਾਹਰ ਜਾਣਾ ਸੀ ਤੁਹਾਡੇ ਭਰਾ ਨੇ। ਤੇ ਦੇਖੋ ਇੰਨੀ ਘੈਂਟ ਗੱਲਬਾਤ ਆ ਗਈ। ਤੇ ਆ ਹੁਣ ਤੁਹਾਡੇ ਸਾਹਮਣੇ ਰਿਜ਼ਲਟ ਆ, ਦੇਖੋ ਮਨੂ ਵਾਲਾਂ ਤੇ ਹੱਥ ਹੁੱਥ ਮਾਰ ਰਿਹਾ, ਭੱਜ ਗਿਆ ਹੁਣ। ਲੈ ਦੇਖੀ ਚੱਲੋ ਮਿੱਤਰੋ ਹੁਣ ਕੀ ਬਣਦਾ। ਤੇ ਉਧਰੋਂ ਸਾਡੇ ਪਿੰਡ ਵਾਲਾ ਅੰਮ੍ਰਿਤ ਵੀ ਗੱਭਰੂ ਆ ਗਿਆ, ਸ਼ੈਂਪੂ ਸ਼ੈਂਪੂ ਦਿਖਾਈ ਜਾਂਦੇ ਆ, ਪੂਰੇ ਮਤਲਬ ਫੱਟੇ ਚੱਕੇ ਪਏ ਆ। ਲੈ ਦੇਖੀ ਚੱਲੋ, ਮੂੰਹ ਸਿਰ ਸਾਰਾ ਲਬੇੜਤਾ ਮੇਰਾ ਹੁਣ, ਮੈਨੂੰ ਤਾਂ ਇਹ ਨਹੀਂ ਪਤਾ ਲੱਗਾ ਮੈਂ ਕਿੱਥੇ ਬੈਠਾ, ਕੀ ਗੱਲਬਾਤ ਆ। ਤੇ ਲੈ ਹੁਣ ਦੇਖੀ ਚੱਲਿਓ, ਆ ਫੁਹਾਰੇ ਫਫੂਰੇ ਜੇ ਮਾਰ ਕੇ ਦੇਖਿਓ ਹੁਣ ਐ ਬਣਾ ਦੂਗਾ, ਜਮਾਂ ਸੀਸੇ ਵਾਂਗੂ ਚਮਕਣ ਲਾ ਦੂ ਗੱਭਰੂ। ਲੈ ਦੇਖੀ ਚੱਲਿਓ ਕਰਾਂ ਅੱਗੇ ਬਣਦਾ ਕੀ ਆ, ਆਪਾਂ ਤਾਂ ਪਛਾਣ ਚੋਂ ਹਟ ਜਾਂਗੇ। ਦੇਖੀ ਚੱਲਿਓ, ਜੇ ਵਧੀਆ ਲੱਗੀ ਕਮੈਂਟ ਕਰਕੇ ਦੱਸੋ ਵੀਡੀਓ ਵੀ ਕੀ ਗੱਲਬਾਤ ਆ, ਵਧੀਆ ਲੱਗੀ ਜਾਂ ਨਹੀਂ ਲੱਗੀ। ਤੇ ਰਿਜ਼ਲਟ ਤੁਹਾਡੇ ਸਾਹਮਣੇ ਆਊਗਾ। ਤੇ ਬਾਈ ਕੋਲੇ ਜਦੋਂ ਮਰਜ਼ੀ ਆ ਸਕਦੇ ਹੋ, ਪੂਰੇ ਠੰਡੇ ਸੁਭਾਅ ਦਾ, ਪੂਰਾ ਘੈਂਟ ਕੰਮ ਕਰਦਾ। ਲੈ ਦੇਖੀ ਚੱਲੋ ਮਿੱਤਰੋ, ਕਿਆ ਬਾਤ ਹੈ, ਕਿਉਂ ਮੰਨਦੇ ਹੋ? ਗੱਲ ਕਰੇ ਇੱਕ ਗੱਲ ਜ਼ਰੂਰ ਆ ਮਿੱਤਰੋ, ਮੈਂ ਤਿੰਨ ਮੁੰਡਿਆਂ ਦਾ ਮਤਲਬ ਟਾਈਮ ਖਰਾਬ ਕਰਤਾ, ਟਾਈਮ ਖਰਾਬ ਕਰਤਾ ਕਿਉਂਕਿ ਉਹ ਵੀ ਕਟਿੰਗ ਕਰਾਉਣ ਲਈ ਆਏ ਸੀ ਬਾਈ ਕੋਲੇ ਸਲੂਨ ਤੇ ਹਨਾ। ਵੈਸੇ ਕਿਉਂਕਿ ਜਿਹੜੇ ਬਾਈ ਦੇ ਮੁੰਡੇ ਰੱਖੇ ਉਹ ਰੋਟੀ ਖਾਣ ਗਏ ਹੋਏ ਸੀ ਘਰੇ, ਤਾਂ ਕਰਕੇ। ਤੇ ਲਓ ਵੀ ਮਿੱਤਰੋ, ਰਿਜ਼ਲਟ ਤੁਹਾਡੇ ਸਾਹਮਣੇ ਆ, ਦੇਖੋ ਕਿਉਂ ਮੰਨਦੇ ਹੋ? ਰੰਗ ਰੁੰਗ ਬਣਾਤਾ ਨਾ ਗੋਰਾ ਗੋਰਾ ਨਵੇਂ ਆਲੂ ਵਰਗਾ। ਐ ਆ ਬਾਈ ਹਰਜੀਤ ਸਾਡੇ ਪਿੰਡ ਵਾਲਾ, ਰੀਝਾਂ ਨਾਲ ਕੰਮ ਕਰਦਾ, ਮੌਕਾ ਜ਼ਰੂਰ ਦੇ ਕੇ ਦੇਖਿਓ ਬਾਈ ਇੱਕ ਵਾਰ।